ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ। ਅੱਜ ਆਪਾਂ ਆਏ ਆ ਬਾਈ ਬਾਰਨ, ਕੰਮਕਾਰ ਆਪਣੇ ਨਿਬੜ ਗਏ। ਕੀ ਕਰਾਂ ਮਾੜੇ ਮੋਟੇ ਲੈਣ ਦੇਣ ਸੰਦਿਆਂ ਦੇ, ਸੰਦ ਸੁੰਦ ਖਰੀਦਾਂ ਕੋਈ ਨਵਾਂ, ਕਿਸੇ ਕੀ ਸੈਟਿੰਗ ਕਰਾਵਾਂ ਬਾਈ। ਆਪਾਂ ਨੇ ਨਾ ਵਾਸ਼ਿੰਗ ਵਾਲਾ ਬਣਵਾਉਣਾ, ਮਤਲਬ ਧੋਣੇ ਵਾਲਾ ਜੁਗਾੜ ਵੀਰ ਨੇ, ਉਸਕੀ ਮੋਟਰ ਲੈ ਕੇ ਆਏ ਆ ਰਾਜਪੁਰੇ, ਦੋ ਪਾਵਰ ਕੀ ਕਰੰਪਟਨ ਕੀ, ਉਰੇ ਦੇਣ ਆਏ ਆ ਬਾਰਨ। ਪੰਪ ਆਪਣਾ ਪਹਿਲਾਂ ਦਿਆ ਵਾ, ਉਰੇ ਪਿਆ। ਜਦ ਆਪਣਾ ਪਹਿਲਾਂ ਬਣਿਆ ਤਾਂ ਮੇਰੇ ਵਾਲਾ ਜਦੀ ਕਾ ਪਿਆ ਸਮਾਨ। ਮੋਟਰ ਕੀ ਆਸ ਤੀ ਪਹਿਲਾਂ ਆਪਾਂ ਨੂੰ ਹੋਰ ਕਿਤੇ ਤੇ ਆਣੇਗੀ, ਉਹ ਮੋਟਰ ਮਿਲੀ ਨਹੀਂ ਹੈ ਆਪਾਂ ਨੂੰ। ਫਿਰ ਆਪਾਂ ਅੱਜ ਨਵੀਂ ਲੈ ਆਏ ਆ ਖਰੀਦ ਕੇ। ਦੋ ਪਾਵਰ ਕੀ ਸਾਢੇ ਦਸ ਹਜ਼ਾਰ ਕੀ ਆਈ ਹੈ ਕਰੰਪਟਨ ਕੀ, ਸਾਲ ਕੀ ਗਰੰਟੀ ਹੈ। ਪਹੁੰਚਣੇ ਵਾਲੇ ਆ ਬਾਈ ਆਪਾਂ ਜ਼ਿਮੀਂਦਾਰ ਵਾਲਿਆਂ ਬਾ ਬਾਰਨ। ਕੁਛ ਹਿਸਾਬ ਕਿਤਾਬ ਜਾ ਬਾਈ ਆਪਣਾ ਰਿਹਾ ਵਾ, ਉਹ ਕਰਕੇ ਆਵਾਂ ਬਾਈਆਂ ਗੱਲ। ਮਿਲਾਂ ਬਾਈ, ਪਹੁੰਚ ਗਏ, ਪਹੁੰਚ ਗਏ ਬਾਈ। ਖੜਾ ਦੀ ਗੱਡੀ ਖੜੀ ਹੈ ਬਾਈ ਵਾਲੀ ਬਲੈਰੋ ਕੈਂਪਰ। ਕਰੇ ਵੇ ਆ ਬਾਈ ਨਵੇਂ ਇੰਪਲੀਮੈਂਟ ਤਿਆਰ, ਹੈਰੋਂ ਖੜੀ ਹੈ ਨਵੀਂ। ਦੋ ਚਾਰ ਛੇ ਅੱਠ ਦਸ ਦਸ ਕੀ ਹੈਰੋਂ ਖੜੀ ਹੈ ਤਿਆਰ। ਇਧਰ ਤੂੜੀ ਵਾਲਾ ਪੱਖਾ ਖੜਿਆ, ਰੀਪਰ ਖੜਿਆ, ਇਧਰ ਸਪਰੇਅ ਵਾਲਾ ਜੁਗਾੜ ਖੜਿਆ, ਜੰਦੇ ਪਏ ਆ ਨਵੇਂ। ਸੰਦੇ ਬਾਈ ਤਕਰੀਬਨ ਬਾਈ ਬਣਾ ਕੇ ਰੱਖਾ, ਕਾਫੀ ਇੰਪਲੀਮੈਂਟ ਤਿਆਰ ਰਹਾ ਹਰ ਟਾਈਮ। ਇੱਧਰ ਕਲਟੀਵੇਟਰ ਖੜੇ ਆ। ਅੱਛਾ, ਬੜਾ ਕਲਟੀਵੇਟਰ ਹੈ ਜਿਹੜਾ ਆਪਣੇ ਵਾਲੇ ਗੱਲ ਦਾ, ਉਹ ਵੀ ਵਿਕ ਗਿਆ ਬਾਈ। ਇਹ ਆਪਾਂ ਨੇ ਰੀਪਰ ਚੇਂਜ ਕਰਨਾ, ਸਲਾਹ ਹੋ ਰਹੀ ਹੈ ਬਾਈਆਂ ਵਾਲਾ ਲੈਣਾ। ਹੋਰ ਬਾਈ ਪਛਾਣ ਲਏ ਬੰਦੇ ਬਾਈ, ਵਿਹਲੇ ਹੋ ਗਏ ਆਪਾਂ। ਇਹ ਆਪਾਂ ਆਈ ਜਾਏ ਕਰੇ ਬਾਈ ਬਾ। ਉੱਧਰ ਅੰਕਲ ਜੀ ਬੈਠੇ ਆ ਅੰਦਰ। ਸਤਿ ਸ੍ਰੀ ਅਕਾਲ ਅੰਕਲ ਜੀ। ਇੱਧਰ ਬਾਈ ਬੱਸ ਤਿਆਰ ਹੋ ਰਹੀ ਹੈ, ਉਹ ਡੇਰੇ ਵਾਲੀ ਬਾਈ ਬੱਸਾਂ ਤਿਆਰ ਕਰਾਂ ਆਪਣਾ ਰਾਧਾ ਸੁਆਮੀ ਡੇਰੇ ਵਾਲਿਆਂ ਕੀ। ਤਕਰੀਬਨ ਮਤਲਬ ਦੋ ਦਿਨ ਬਾਅਦ ਇੱਕ ਅੱਧੀ ਬੱਸ ਜਾਂਦੀ ਰਹਾ, ਦੋ ਦਿਨ ਬਾਅਦ, ਤਿੰਨ ਦਿਨ ਬਾਅਦ। ਇੱਧਰ ਖੜੇ ਆ ਬਾਈ ਇੰਪਲੀਮੈਂਟ ਤਿਆਰ, ਸਟਾਕ ਫੁੱਲ ਹੈ ਬਾਈ। ਫੌਜੀ ਸਾਹਿਬ,
ਹੋਲਟ ਖੜਿਆ, ਹੋਲਟ।
ਕੀ ਹਾਲ ਹੈ?
ਵਧੀਆ ਜੀ ਵਧੀਆ।
ਹੋਰ ਠੀਕ ਹੈ?
ਹਾਂ, ਕਿਰਪਾ ਮਾਲਕ ਦੀ।
ਹੋਰ ਜੀ ਛੋਟੂ?
ਠੀਕ ਹੈ ਜੀ।
ਬੰਦੇ ਖੁਸ਼ ਹੋ ਗਏ ਬਾਈ। ਲੋ ਬਾਈ, ਫੌਜੀ ਨੇ ਲਿਆ ਬੁਲਟ, ਫੌਜੀ ਨੂੰ ਦਿਓ ਵਧਾਈਆਂ ਬਾਈ।
ਦਿਖਾਵਾਂ ਬਾਈ ਪਿੱਛੇ। ਹੋਰ ਬਾਈ, ਹੋਰ ਠੀਕ ਠਾਕ ਹੈ ਸਾਰੇ? ਗੇੜਾ ਬਾਈ ਆਪਾਂ ਨੂੰ ਹੋ ਗਿਆ ਹੋਣਾ ਮਹੀਨਾ ਡੇਢ ਮਹੀਨੇ ਬਾਅਦ ਆਏ ਆ ਅੱਜ। ਪਰਾਲੀ ਖੰਡਾਣੇ ਵਾਲਾ ਜੁਗਾੜ ਲੈ ਗਏ ਤੇ ਉਹਤੇ ਬਾਅਦ ਨਹੀਂ ਆਏ। ਇੱਧਰ ਪਏ ਆ ਜੰਦੇ। ਇੱਧਰ ਬਾਈ ਆਪਣਾ ਵਰਕਸ਼ਾਪ ਹੈ, ਉਰੇ ਰਿਪੇਅਰਾਂ ਹੋਆ ਸਮਾਨ ਕੀਆਂ। ਪਿਛਲੀ ਸਾਈਡ ਨਵੇਂ ਸਮਾਨ ਬਣ ਰਹੇ ਆ। ਭੱਜੇ ਬਾਈ ਬੰਦੇ, ਦੇਖੀਂ, ਇੱਕ ਤਾਂ ਭੱਜ ਲਿਆ। ਲੈ ਦੁਨੀਆ ਬਾਈ ਪੈਸੇ ਦੇ ਕੇ ਇੰਟਰਵਿਊ ਕਰਾਵਾ ਆਪਣੇ ਸਮਾਨ ਕੀ ਨੇ ਭੱਜਾ। ਹੋਰ ਬਾਈ?
ਠੀਕ ਆ ਜੀ, ਠੀਕ ਆ।
ਸਤਿ ਸ੍ਰੀ ਅਕਾਲ ਤੋਂ ਕਰਦੇ ਬਾਈ ਸਾਰਿਆਂ ਨੂੰ। ਹੋਰ ਸ਼ਰਮ ਆਵਾ ਬਾਈ ਇਹਨੂੰ ਸੱਜ ਵਿਆਹੀ ਵਾਂਗੂ। ਜੋ ਲਿਆਇਆ ਬਾਈ ਮੋਟਰ ਆਪਾਂ ਕ੍ਰੰਪਟਨ ਕੀ, ਦੋ ਪਾਵਰ ਕੀ, ਪੁੱਠੀ ਖੁੱਲ ਗਈ ਪੇਟੀ। ਚੱਲਦੇ ਆਂ ਬਾਈ, ਬੈਠ ਲੈ ਬਾਈ, ਬਾ ਚਾਹ ਪਾਣੀ ਪੀ ਲਈ, ਸਮੋਸੇ ਖਾ ਲਏ, ਚੱਲਦੇ ਆਂ ਪਿੰਡ ਨੂੰ। ਫਿਰ ਆਪਣੇ ਪਾਸ ਲੇਬਰ ਆ ਰਹੀ ਹੈ ਗੰਨੇ ਵਾਲੀ, ਉਹਨਾਂ ਦੀ ਸੈਟਿੰਗ ਸ਼ੂਟਿੰਗ ਕਰਨੀ ਹੈ ਬਿਠਾਣੇ ਕੀ। ਚੱਲਦੇ ਆਂ ਬਾਈ ਪਿੰਡ ਨੂੰ। ਚਾਰ ਬੰਦੇ ਹਰਿਆਣੇ ਮਾ ਬੈਠੇ ਆ ਮੌੜੀ, ਉਹ ਲਿਆਣੇ ਆ ਮੈਂ ਜਾ ਕੇ ਬਿਠਾ ਕੇ ਗੱਡੀ ਮਾ। ਬਾਈ ਨੂੰ ਕਿਹਾ ਵੀ ਕੱਲ੍ਹ ਨੂੰ ਬਣਾ ਦੀਂ ਮਾਰਾ ਧੋਣੇ ਵਾਲਾ ਜੁਗਾੜ, ਵੀ ਛੱਤ ਛੁੱਤ ਲਾ ਦੀਂ ਉਸ ਪਰ। ਆ ਗਏ ਬਾਈ ਘਰਾਂ ਆਪਾਂ। ਬਾਰਨ ਤੇ ਆਪਾਂ ਚਲੇ ਗਏ ਤੇ ਹਰਿਆਣੇ ਮਾ ਸਿੱਧਾ, ਮਟੇੜੀ ਨੇੜੇ ਨੱਗਲ ਪਿੰਡ ਹੈ, ਉੱਥੇ ਤੇ ਲੈ ਕੇ ਆਏ ਆਪਾਂ ਲੇਬਰ ਗੰਨੇ ਵਾਲੀ ਚਾਰ ਬੰਦੇ। ਬਾਕੀ ਬੰਦੇ ਆਵੇਂਗੇ ਆਪਣੇ ਪਾ ਕੱਲ੍ਹ ਨੂੰ। ਪਰਸੋਂ ਨੂੰ ਆਪਣੇ ਖੇਤ ਮਾ ਵਾਢਾ ਲੱਗਿਆ ਗੰਨੇ ਵਾਲਾ, ਪਰਸੋਂ ਨੂੰ ਲੱਗ ਜਾਏ, ਕੱਲ੍ਹ ਨੂੰ ਲੱਗ ਜਾਏ, ਲੇਬਰ ਆਣੇ ਪਰ ਬਾਤ ਹੈ। ਉਹ ਜਾਂਦਰੇ ਕਾ ਤਾਂ ਬਾਈ ਆਪਣਾ ਸਮਾਨ ਤਾਂ ਬਾਰਨ ਵਾਲੇ ਮਾ ਪਿਆ ਤਾ, ਉਹ ਲਿਆਏ, ਚੱਕ ਲਿਆਏ ਆਪਾਂ। ਸਵੇਰੇ ਕਰੇ ਇਹਨੂੰ ਜਾਂਦਰੇ ਮਾ ਫਿੱਟ। ਥੋੜਾ ਜਾਂਦਰਾ ਘੱਟ ਖੁੱਲੇ ਕਰੇ ਦਾ ਆਪਣਾ, ਜੋ ਵੱਧ ਖੁੱਲਦਾ ਕਰਾਇਆ ਉਹਨਾਂ ਦੇ ਬਾਈਆਂ ਦੇ। ਜੋ ਬੱਤੀ ਉਰੇ ਲੱਗੀ ਵੀ ਤੀ, ਪੱਟ ਕੇ ਇੱਧਰ ਲਵਾਈ ਹੈ। ਬਾਕੀ ਠੀਕ ਹੈ ਬਾਈ, ਸਾਰਿਆਂ ਨੂੰ ਧੰਨਵਾਦ। ਮਿਲਾਂਗੇ ਕਿਸੇ ਅਗਲੀ ਵੀਡੀਓ ਨਾਲ, ਬਣੇ ਰਹੋ ਬਾਈ ਆਪਣੇ ਚੈਨਲ ਗੈਲ। ਅੱਜ ਬਾਈ ਬਲੌਗ ਥੋੜਾ ਛੋਟਾ ਬਣਿਆ, ਥੋੜੇ ਕੰਮ ਕਾਰ ਦੇ ਤੁਹਾਨੂੰ ਪਤਾ ਹੀ ਬਿਜ਼ੀ ਜੇ ਤੇ ਇਹ ਅੱਗੇ ਅੱਗੇ ਆਪਣਾ ਗੰਨੇ ਦਾ ਕੰਮ ਚੱਲ ਜੇ, ਫਿਰ ਬਣਾਏ ਕਰਾਂਗੇ ਬਲੌਗ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।